ਥੋੜ੍ਹੀ ਥੋੜ੍ਹੀ ਜਿਹੀ ਗਰਮੀ ਵੱਧ ਗਈ ਆ ਬਾਈ ਜੀ ਕੈਨੇਡਾ ਦੇ ਵਿੱਚ, ਪਰ ਸਨੋ ਹਜੇ ਥਾਂ ਦੀ ਥਾਂ ਇਦਾਂ ਹੀ ਪਈ ਆ ਤੇ ਖੁਰਨੀ ਸ਼ੁਰੂ ਹੋ ਗਈ ਆ। ਜਦੋਂ ਟੈਂਪਰੇਚਰ ਪਲੱਸ ਦੇ ਵਿੱਚ ਜਾ ਵੜਦਾ, ਥੋੜ੍ਹੀ ਥੋੜ੍ਹੀ ਖੁਰਨ ਲੱਗ ਜਾਂਦੀ ਆ। ਤੇ ਨਾਈਟ ਦੇ ਟਾਈਮ ਤੁਸੀਂ ਦੇਖ ਸਕਦੇ ਹੋ ਨਾ, ਇਹਨਾਂ ਮਸ਼ੀਨਾਂ ਨੂੰ ਬਾਈ ਜੀ ਤੁਸੀਂ ਕੈਨੇਡਾ ਦੀ ਜਿਵੇਂ ਐਂ ਕਹਿ ਦੋ ਵੀ ਰੀੜ੍ਹ ਦੀ ਹੱਡੀ ਕਹਿ ਸਕਦੇ ਆ, ਕਿਉਂਕਿ ਇਹਨਾਂ ਤੋਂ ਬਿਨਾਂ ਕੈਨੇਡਾ ਦੇ ਵਿੱਚ ਸਰਵਾਈਵ ਕਰਨਾ, ਮੰਨ ਲਾ ਕੈਨੇਡਾ ਦਾ ਸਿਸਟਮ ਆ ਜਿਹੜਾ, ਉਹ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਮਸ਼ੀਨਾਂ ਤੋਂ ਬਿਨਾਂ ਚੱਲੂਗਾ। ਮਸ਼ੀਨਰੀ ਬਾਈ ਜੀ ਇੱਕ ਤੋਂ ਇੱਕ ਪਈ ਆ ਸਨੋ ਹਟਾਉਣ ਨੂੰ, ਤੁਸੀਂ ਦੇਖ ਸਕਦੇ ਹੋ ਜਿਵੇਂ ਆਪਣੇ ਹੁੰਦੀ ਹੈ ਨਾ ਵੇ ਹਨਾ, ਦੂਰ ਦੂਰ ਚੱਕ ਚੱਕ ਕੇ ਸੱਟ ਰਹੀ ਆ। ਇਹ ਤੁਰਨ ਵਾਲੀ ਜਗ੍ਹਾ ਦੇ ਵਿੱਚੋਂ ਜਿਹੜੀ ਉਹ ਸੜਕ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੜਕ ਜਿਹੜੀ ਸਾਫ਼ ਹੋ ਰਹੀ ਆ ਤੁਰਨ ਵਾਲੀ ਜਗ੍ਹਾ ਤੋਂ। ਆਹ ਦੇਖ ਸਕਦੇ ਹੋ ਨਾ, ਸਨੋ ਬਹੁਤ ਜ਼ਿਆਦਾ ਪੈ ਗਈ ਸੀ, ਪਰ ਹਜੇ ਪੂਰੀ ਖੁਰੀ ਤਾਂ ਨਹੀਂ ਹੈਗੀ, ਬਟ ਫਿਰ ਵੀ ਹਜੇ ਸਾਰੇ ਜਿਹੜੀ ਸਨੋ ਆ ਉਹ ਥਾਂ ਦੀ ਥਾਂ ਪਈ ਹੈਗੀ ਆ। ਥੋੜ੍ਹੇ ਥੋੜ੍ਹੇ ਕਰਕੇ ਹੁਣ ਜਿਹੜੀਆਂ ਇਦਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਪਾਸੇ ਕਰ ਰਹੀਆਂ। ਬਟ ਇੱਕ ਵਾਰੀ ਬਾਈ ਜੀ ਔਖਾ ਜ਼ਰੂਰ ਹੋ ਗਿਆ ਸੀ। ਮੈਂ ਤੁਹਾਨੂੰ ਉਧਰਲਾ ਏਰੀਆ ਵੀ ਦਿਖਾਉਣਾ ਹਨਾ। 2-3 ਦਿਨਾਂ ਦੇ ਵਿੱਚ ਯਾਰ ਇਦਾਂ ਹੋ ਗਿਆ ਸੀਗਾ ਵੀ ਜੇ ਵੀ ਸਨੋ ਹੋਰ ਪੈ ਗਈ ਤਾਂ ਲੋਕਾਂ ਨੂੰ ਜਿਹੜਾ ਬਾਹਰ ਨਿਕਲਣਾ ਔਖਾ ਹੋ ਜਾਊਗਾ। ਰਾਤ ਦੇ ਤਕਰੀਬਨ 7 ਵਜੇ ਹੋਏ ਆ ਜੀ ਇਸ ਟਾਈਮ ਕੈਨੇਡਾ ਦੇ ਵਿੱਚ, ਤੇ ਆਵੇ ਇਦਾਂ ਕਰੀ ਜਾ ਰਹੀ ਆ ਮਸ਼ੀਨ ਹਨਾ। ਮਤਲਬ ਕਿ ਥੋੜ੍ਹਾ ਜਿਹਾ ਚੱਕ ਚੱਕ ਕੇ ਇੱਧਰ ਸਿੱਟੀ ਜਾ ਰਹੀ ਆ ਸਾਈਡ ਤੇ, ਤੇ ਥੋੜ੍ਹੀ ਥੋੜ੍ਹੀ ਜਿਹੜੀ ਸਨੋ ਆ ਇੱਥੇ ਰਹਿ ਰਹੀ ਆ। ਹੌਲੀ ਹੌਲੀ ਜਦੋਂ ਬਾਈ ਜੀ ਮੰਨ ਕੇ ਚੱਲੋ ਗਰਮੀ ਵਧੂਗੀ ਤਾਂ ਇਹ ਜਿਹੜੀ ਸਨੋ ਆ ਇਹ ਖੁਰਨੀ ਸ਼ੁਰੂ ਹੋ ਜੂਗੀ, ਖੁਰ ਜੂਗੀ ਤਕਰੀਬਨ। ਇਹ ਸੀ ਬਹੁਤ ਔਖਾ। ਇੱਕ ਪਾਸਾ ਸੜਕ ਦਾ ਤੁਸੀਂ ਦੇਖ ਸਕਦੇ ਹੋ, ਇੱਕ ਪਾਸਾ ਸੜਕ ਦਾ ਪੂਰੇ ਦਾ ਪੂਰਾ ਜਿਹੜਾ ਅੰਦਰ ਡੁੱਬ ਚੁੱਕਿਆ ਸੀ। ਆਹ ਦੇਖੋ ਨਾ, ਮਸ਼ੀਨ ਲੱਗੀ ਪਈ। ਤੇ ਸਨੋ ਦੇ ਕਾਰਨ ਬਾਈ ਜੀ ਕੰਮਾਂ ਤੇ ਵੀ ਕਾਫੀ ਅਸਰ ਪੈ ਗਿਆ ਸੀਗਾ, ਕਿਉਂਕਿ ਕੰਮ ਬੰਦ ਕਰ ਦਿੱਤੇ ਗਏ ਸੀ। ਜਿਵੇਂ ਆਪਣੇ ਜਦੋਂ ਕੋਈ ਫਸਲ ਪੱਕਣ ਵਾਲੀ ਹੁੰਦੀ ਆ ਹਨਾ, ਤੇ ਜਦੋਂ ਕੋਈ ਮੀਂਹ ਬਣ ਜਾਂਦਾ ਤੇ ਆਪਾਂ ਸੋਚਦੇ ਹੁੰਦੇ ਆ ਨਾ ਯਾਰ ਵੀ ਮੀਂਹ ਨਾ ਹੀ ਪਵੇ ਤਾਂ ਵਧੀਆ, ਵੀ ਯਾਰ ਸਾਡੀ ਫਸਲ ਖਰਾਬ ਹੋ ਜੂਗੀ। ਇੱਥੇ ਵੀ ਬਾਈ ਜੀ ਕੈਨੇਡਾ ਦਾ ਇਹੀ ਸਿਸਟਮ ਆ ਵੀ ਕੋਸ਼ਿਸ਼ ਇਹੀ ਹੁੰਦੀ ਆ ਵੀ ਹਰੇਕ ਬੰਦਾ ਚਾਹੁੰਦਾ ਯਾਰ ਵੀ ਸਨੋ ਨਾ ਪਵੇ, ਘੱਟ ਪਵੇ, ਕਿਉਂਕਿ ਇੱਥੇ ਵੀ ਬਾਈ ਜੀ ਫਿਰ ਉਹੀ ਹਾਲਾਤ ਜੇ ਬਣ ਜਾਂਦੇ ਆ, ਕਿਉਂਕਿ ਕੰਮ ਧੰਦੇ ਰੁਕ ਜਾਂਦੇ ਆ। ਤੇ ਮੋਸਟਲੀ ਲੋਕਾਂ ਨੇ ਬਾਈ ਜੀ ਇੱਥੇ ਕਿਰਾਇਆ ਕਰੂਇਆ ਦੇਣਾ ਹੁੰਦਾ ਆ। ਤੁਸੀਂ ਕਹਿ ਸਕਦੇ ਹੋ ਵੀ 70-80% ਲੋਕ ਤਾਂ ਇੱਥੇ ਕਿਰਾਏ ਵਾਲੇ ਹੀ ਜਿਹੜੇ ਉਹ ਰਹਿ ਰਹੇ ਆ ਹਨਾ। ਤੇ ਲੋਕਾਂ ਨੇ ਕਿਰਾਇਆ ਕਰੂਇਆ ਦੇਣਾ ਹੁੰਦਾ ਬਾਈ, ਫਿਰ ਆਪਦਾ ਬਜਟ ਬਣਿਆ ਹੁੰਦਾ, ਕਈ ਕਈ ਜਵਾਕਾਂ ਨੇ ਪਿੰਡ ਭੇਜਣੇ ਹੁੰਦੇ ਆ ਪੈਸੇ। ਤੇ ਜਦੋਂ ਬਾਈ ਜੀ ਫਿਰ ਇੱਕ ਅੱਧਾ ਦਿਨ ਆ ਜਿਹੜਾ ਉਹ ਖਤਮ ਹੋ ਜਾਂਦਾ ਸਨੋ ਕਾਰਨ, ਤਾਂ ਹਰੇਕ ਬੰਦੇ ਦੀ ਬਾਈ ਜੀ ਲਾਈਫ ਤੇ ਅਸਰ ਪੈਂਦਾ। ਹਰੇਕ ਬੰਦਾ ਇਹ ਸੋਚਦਾ ਵੀ ਯਾਰ ਵੀ ਮੈਨੂੰ ਕੰਮ ਮਿਲਿਆ ਹੋਇਆ ਹੈਗਾ ਤੇ ਮੇਰਾ ਦਿਨ ਆ ਜਿਹੜਾ ਕੋਈ ਵੀ ਖਰਾਬ ਨਾ ਹੋਵੇ। ਤੇ ਇਸੇ ਕਰਕੇ ਬਾਈ ਜਿਵੇਂ ਆਹ ਦੇਖੋ ਹਨਾ, ਇੰਨੀ ਇੰਨੀ ਸਨੋ ਸੀਗੀ, ਤੁਸੀਂ ਫੁੱਟ ਸਨੋ ਕਹਿ ਸਕਦੇ ਆ। ਤੇ ਆਹ ਜਿਹੜਾ ਤੁਰਨ ਵਾਲਾ ਰਸਤਾ ਅੱਜ ਤਾਂ ਸਾਫ਼ ਆ ਬਾਈ, ਪਰ ਉਸ ਦਿਨਾਂ ਦੇ ਵਿੱਚ ਜਿਹੜਾ ਇਹ ਰਸਤਾ ਬਿਲਕੁਲ ਵੀ ਸਾਫ਼ ਨਹੀਂ ਸੀ। ਹਰੇਕ ਬੰਦੇ ਨੂੰ ਸਰਵਾਈਵ ਕਰਨਾ ਜਿਹੜਾ ਇੱਕ ਵਾਰੀ ਔਖਾ ਹੋ ਗਿਆ ਸੀਗਾ, ਕੰਮ ਰੁਕ ਗਏ ਸੀ। ਕਈ ਬੰਦੇ ਕਹਿ ਰਹੇ ਸੀਗੇ ਵੀ ਇਹ ਤਾਂ ਜੀ ਇੱਥੋਂ ਦਾ ਜਿਹੜਾ ਵਾਤਾਵਰਨ ਦਾ ਹਨਾ ਲਾਈਕ ਵੀ ਇੱਥੇ ਤਾਂ ਪੈਣਾ ਹੀ ਪੈਣਾ ਸੀ, ਵੀ ਇਹ ਤਾਂ ਇੱਥੋਂ ਦੇ ਵਾਤਾਵਰਨ ਦਾ ਮਿਸਾਜ ਹੀ ਆ ਨਾ, ਮਿਜਾਜ ਇਦਾਂ ਦਾ। ਪਰ ਬਾਈ ਜੀ ਮਿਜਾਜ ਮਜੂਜ ਨਹੀਂ, ਐਤਕੀ ਜਿਹੜੀ ਹਿਸਟੋਰਿਕ ਆ, ਜੇ ਆਪਾਂ ਕਹਿ ਦਈਏ ਹਿਸਟਰੀ ਦੇ ਵਿੱਚ ਪਹਿਲੀ ਵਾਰ ਆ, ਪਹਿਲੀ ਵਾਰ ਨਹੀਂ ਕਹਿ ਸਕਦੇ, ਹਿਸਟੋਰਿਕ ਕਹਿ ਸਕਦੇ ਆ ਵੀ ਸਨੋ ਪਈ ਸੀ। ਕੰਮਾਂ ਤੇ ਬਹੁਤ ਅਸਰ ਪਏ ਆ, ਕਈਆਂ ਦੇ ਕੰਮ ਬੰਦ ਹੋਏ ਆ, ਕਈਆਂ ਦੇ ਕੰਮ ਬਾਈ ਜੀ ਪੱਕੇ ਤੌਰ ਤੇ ਜਮਾਂ ਹੀ ਖਤਮ ਹੋ ਗਏ ਹਨਾ। ਸੋ ਫਰਕ ਤਾਂ ਪੈਂਦਾ ਬਾਈ ਜੀ ਇਹਨਾਂ ਗੱਲਾਂ ਨਾਲ, ਜਿਵੇਂ ਆਪਣੇ ਮੀਂਹ ਦੇ ਕਾਰਨ ਫਸਲਾਂ ਤੇ ਫਰਕ ਪੈ ਜਾਂਦਾ, ਉਦਾਂ ਹੀ ਬਾਈ ਜੀ ਇੱਥੇ ਵੀ ਸਨੋ ਪੈਣ ਨਾਲ ਕੰਮਾਂ ਤੇ ਫਰਕ ਪੈ ਜਾਂਦਾ। ਤੇ ਲੋਕ ਉਵੇਂ ਹੀ ਇੱਥੇ ਸੋਚਦੇ ਆ ਯਾਰ ਵੀ ਸਾਡੀ ਫਸਲ ਨਾ ਖਰਾਬ ਹੋ ਜੇ, ਤੇ ਲੋਕ ਇੱਥੇ ਫਿਰ ਸਨੋ ਤੇ ਐਵੇਂ ਸੋਚਦੇ ਆ ਯਾਰ ਵੀ ਸਾਡਾ ਦਿਨ ਨਾ ਖਰਾਬ ਹੋ ਜੇ, ਸਾਡਾ ਕੰਮ ਨਾ ਕਿਤੇ ਇੱਕ ਅੱਧੀ ਦਿਹਾੜੀ ਨਾ ਮਰ ਜੇ ਹਨਾ। ਸੋ ਇਦਾਂ ਦੀ ਗੱਲਬਾਤ ਆ ਬਾਈ ਜੀ ਕੈਨੇਡਾ ਦੀ। ਪੇਜ ਆਪਣਾ ਫੋਲੋ ਕਰ ਲਿਓ ਤੇ ਵੀਡੀਓ ਜਿਹੜੀ ਸ਼ੇਅਰ ਪੰਜਾਬ ਵਾਲਿਆਂ ਨਾਲ ਜ਼ਰੂਰ ਕਰ ਦਿਓ, ਜਿਹੜੇ ਜ਼ਮੀਨਾਂ ਛੱਡ ਛੱਡ ਕੇ ਭੱਜ ਰਹੇ ਆ। ਬਹੁਤ ਬਹੁਤ ਧੰਨਵਾਦ ਜੀ।